ਸਮੂਹ ਅਰੋੜਾ ਪਰਿਵਾਰ ਜਠੇਰੇ ਵੈਲਫੇਅਰ ਰਜਿਸਟਰਡ ਕਮੇਟੀ ਵੱਲੋਂ ਸ਼੍ਰੀ ਅਰੂਟ ਮਹਾਰਾਜ ਜੀ ਦੇ ਜਨਮਦਿਨ ਤੇ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਨਕੋਦਰ, ਮਹਿਤਪੁਰ, ਸ਼ਾਹਕੋਟ, ਜਲੰਧਰ ਅਤੇ ਹੋਰ ਵੀ ਕਾਫੀ ਇਲਾਕਿਆਂ ਤੋਂ ਲੋਕ ਪਹੁੰਚੇ ਔਰ ਇਸ ਦੇ ਵਿੱਚ ਜੋਤੀ ਪ੍ਰਚੰਡ ਸ਼੍ਰੀ ਅਮਿਤ ਅਹੂਜਾ ਜੀ ਵੱਲੋਂ ਕੀਤਾ ਗਿਆ ਅਤੇ ਮੁੱਖ ਮਹਿਮਾਨ ਵਜੋਂ ਅਵਿਨਾਸ਼ ਚੰਦਰ ਪਸਰੀਚਾ ਜੀ ਮਹਿਤਪੁਰ, ਸ਼੍ਰੀ ਰਿੰਕੂ ਮਿਗਲਾਨੀ ਮਹਿਤਪੁਰ ਪਹੁੰਚੇ।
श्याम तेरी मस्ती में।
मस्ती में, मस्ती में, तेरी मस्ती में।
ओ मस्ती में, मस्ती में, तेरी मस्ती में।
हाँ, मस्ती में, मस्ती में।
ਸ਼੍ਰੀ ਰਾਮ ਨੌਮੀ ਵਾਲਾ ਦਿਨ ਔਰ ਜਦੋਂ ਬਿਲਕੁਲ ਲਵਲੀ ਪੈਲੇਸ ਦੇ ਆਪੋਜ਼ਿਟ ਦੇ ਵਿੱਚ ਇੱਕ ਜਗ੍ਹਾ ਦੇ ਵਿੱਚ ਭੂਮੀ ਪੂਜਨ ਕੀਤਾ ਗਿਆ ਔਰ ਉਹ ਭੂਮੀ ਪੂਜਨ ਇਸ ਕਰਕੇ ਕੀਤਾ ਗਿਆ ਕਿਉਂਕਿ ਉੱਥੇ ਸ਼੍ਰੀ ਅਰੂਟ ਮਹਾਰਾਜ ਜੀ ਦਾ ਬਹੁਤ ਹੀ ਸੁੰਦਰ ਮੰਦਿਰ ਬਣਨ ਜਾ ਰਿਹਾ। ਇਸ ਗੱਲ ਤੇ ਤਾੜੀ ਹੋਣੀ ਚਾਹੀਦੀ ਹੈ, ਜ਼ਰੂਰ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਔਰ ਇਹ ਸਾਰਾ ਜਿਹੜਾ ਸ਼੍ਰੇਅ ਹੈ, ਇਹ ਮੰਦਿਰ ਦਾ ਜਿਹੜਾ ਸਾਰਾ ਕ੍ਰੈਡਿਟ ਹੈ, ਇਹ ਤੁਹਾਨੂੰ ਸਾਰਿਆਂ ਨੂੰ ਜਾਂਦਾ ਹੈ। ਅੱਜ ਜਿੰਨੇ ਵੀ ਅਰੋੜਾ ਮੈਂਬਰਸ ਨੇ ਔਰ ਜਿਨ੍ਹਾਂ ਦੇ ਵੀ ਬੈਜ ਲੱਗੇ ਹੋਏ ਨੇ ਇੱਥੇ, ਔਰ ਇਹ ਬੈਜ ਦੇ ਉੱਪਰ ਕੁਝ ਲਿਖਿਆ ਹੈ, ਇਹਦੇ ਉੱਪਰ ਲਿਖਿਆ ਹੈ, ਮੈਨੂੰ ਆਪਣੇ ਆਪ ਤੇ ਅਰੋੜਾ ਹੋਣ ਤੇ ਮਾਣ ਹੈ, ਮੈਨੂੰ ਆਪਣੇ ਆਪ ਤੇ ਅਰੋੜਾ ਹੋਣ ਤੇ ਮਾਣ ਹੈ। ਜਿਨ੍ਹਾਂ ਦੇ ਬੈਜ ਨਹੀਂ ਲੱਗਾ ਉਹ, ਹਾਂ, ਉਹ ਤੁਸੀਂ ਇੱਕ ਵਾਰੀ ਲਾਊਡ ਬੋਲ ਸਕਦੇ ਹੋ ਤੇ ਤੁਹਾਡੀ ਅਟੈਂਡੈਂਸ ਲੱਗ ਜਾਏਗੀ, ਤੁਹਾਡੀ ਹਾਜ਼ਰੀ ਲੱਗ ਜਾਏਗੀ। ਮੈਂ ਬੋਲੂੰਗਾ, ਮੈਨੂੰ ਆਪਣੇ ਆਪ ਤੇ ਅਰੋੜਾ ਹੋਣ ਤੇ, ਤੁਸੀਂ ਕਹਿਣਾ ਮਾਣ ਹੈ, ਹੱਥ ਉੱਪਰ ਕਰਕੇ, ਮੈਨੂੰ ਆਪਣੇ ਆਪ ਤੇ ਅਰੋੜਾ ਹੋਣ ਤੇ, ਮੈਨੂੰ ਆਪਣੇ ਆਪ ਤੇ ਅਰੋੜਾ ਹੋਣ ਤੇ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਨਕੋਦਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅਰੋੜਾ ਪਰਿਵਾਰ ਵੱਲੋਂ ਇੱਕ ਬਹੁਤ ਵੱਡਾ ਸ਼੍ਰੀ ਅਰੂਟ ਮਹਾਰਾਜ ਜੀ ਦੇ ਜਿਹੜੇ ਜਨਮ ਦਿਹਾੜੇ ਤੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਨਕੋਦਰ ਦੇ ਲਵਲੀ ਪੈਲੇਸ ਦੇ ਵਿੱਚ, ਔਰ ਸ਼ਹਿਰ ਦੇ ਤਕਰੀਬਨ ਤਕਰੀਬਨ ਸਾਰਾ ਸ਼ਹਿਰ ਇੱਥੇ ਪਹੁੰਚ ਰਿਹਾ ਆ, ਕਿਉਂਕਿ ਅਸੀਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦਿਖਾਇਆ ਸੀਗਾ, ਜਦੋਂ ਇੱਥੇ ਮੰਦਿਰ ਬਣਾਉਣ ਲੱਗੇ ਆ ਤੇ ਉਹਦਾ ਨੀਂਹ ਪੱਥਰ ਰੱਖਿਆ ਸੀਗਾ ਤੇ ਤਕਰੀਬਨ ਤਕਰੀਬਨ ਸਾਰਾ ਸ਼ਹਿਰ ਉੱਥੇ ਪਹੁੰਚਿਆ ਸੀਗਾ। ਔਰ ਇਸੇ ਖੁਸ਼ੀ ਦੇ ਵਿੱਚ ਅੱਜ ਜਨਮ ਦਿਹਾੜਾ ਆ ਅਰੂਟ ਮਹਾਰਾਜ ਜੀ ਦਾ, ਔਰ ਇੱਥੇ ਸ਼ਹਿਰ ਤੋਂ, ਨਕੋਦਰ ਸ਼ਹਿਰ ਤੋਂ ਔਰ ਬਾਹਰ ਵੀ ਜਲੰਧਰੋਂ ਵੀ ਕਾਫੀ ਜਿਹੜੇ ਲੋਕ ਇੱਥੇ ਪਹੁੰਚ ਰਹੇ ਆ। ਔਰ ਇੱਥੇ ਸਪੈਸ਼ਲੀ ਨਕੋਦਰ ਡਾਕਟਰ ਨਰੋਤਮ ਜੀ, ਜੋ ਕਿ ਤੁਹਾਨੂੰ ਪਤਾ ਸਟੇਟ ਪਬਲਿਕ ਸਕੂਲ ਦੇ ਜਿਹੜੇ ਓਨਰ ਵੀ ਆ, ਉਹ ਸਪੈਸ਼ਲੀ ਇੱਥੇ ਆਏ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਡਾਕਟਰ ਨਰੋਤਮ ਜੀ ਸਪੈਸ਼ਲੀ ਇੱਥੇ ਨਕੋਦਰ ਆਏ ਆ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਖੱਟੜ ਸਾਹਿਬ ਦਾ ਬਹੁਤ ਵੱਡਾ ਜਿਹੜਾ ਸ਼ਹਿਰ ਵੱਲੋਂ ਉਪਰਾਲਾ ਕੀਤਾ ਗਿਆ ਹੈ?
ਇਹ ਖੱਟੜ ਸਾਹਿਬ ਤੇ ਇਹਨਾਂ ਦੀ ਟੀਮ, ਸਾਰਾ ਜੋ ਅਰੋੜਾ ਪਰਿਵਾਰ ਹੈ, ਜੋ ਇਹਨਾਂ ਨੇ ਉਪਰਾਲਾ ਕੀਤਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਮੇਰਾ ਇਹ ਸੁਭਾਗਿਆ ਵੀ ਮੈਂ ਇਹਨਾਂ ਕੋਲ ਇਸ ਵੇਲੇ ਖੜਾ।
ਤੇ ਇਹਨਾਂ ਲਈ ਮੈਂ ਦੁਆ ਕਰਦਾ ਵੀ ਜੋ ਵੀ ਇਹ ਕਾਰਜ ਇਹਨਾਂ ਨੇ ਆਰੰਭਿਆ, ਇਹ ਬੜੀ ਸਹਿਜੇ ਸਿਰੇ ਚੜ੍ਹੇ।
ਜੀ। ਖੱਟੜ ਸਾਹਿਬ, ਮੈਂ ਦੇਖ ਰਿਹਾ ਕਾਫੀ ਤਕਰੀਬਨ ਸਾਰਾ ਸ਼ਹਿਰ ਹੀ ਪਹੁੰਚ ਰਿਹਾ ਅੱਜ, ਤੇ ਪਿਛਲੀ ਵਾਰੀ ਜਦੋਂ ਆਪਾਂ ਨੀਂਹ ਪੱਥਰ ਵੀ ਉੱਥੇ ਰੱਖਿਆ ਸੀਗਾ ਤੇ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਸਾਰਿਆਂ ਦੇ ਵਿੱਚ। ਅੱਜ ਵੀ ਮੈਂ ਦੇਖ ਰਿਹਾ ਬੜੀ ਖੁਸ਼ੀ ਆ ਸਾਰਿਆਂ ਦੇ ਵਿੱਚ। ਕਿਵੇਂ ਦਾ ਮਾਹੌਲ ਆ?
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਹਾਰਦਿਕ ਸਵਾਗਤ। ਮੈਂ ਇੱਥੇ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਇਹ ਖੱਟਰ ਦਾ ਜਾਂ ਟੱਕਰ ਦਾ ਜਾਂ ਕਿਸੇ ਦਾ ਨਹੀਂ, ਇਹ ਸਮੂਹ Arora Parivar ਵੈਲਫੇਅਰ ਸਭਾ ਦਾ ਹੀ ਪ੍ਰੋਗਰਾਮ ਆ, ਸਾਰੇ ਸ਼ਹਿਰ ਦਾ, ਸਾਰੀ ਬਰਾਦਰੀ ਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮਾਫੀ ਚਾਹੁੰਦਾ ਤੁਹਾਡੇ ਕੋਲ ਇਸ ਗੱਲੋਂ, ਕਿਉਂਕਿ ਜਦੋਂ ਅਸੀਂ ਬਰਾਦਰੀ ਦਾ ਨਾਂ ਉੱਪਰ ਕਰਕੇ ਚੱਲਦੇ ਹਾਂ ਵੀ ਸਮਾਜ ਵਾਸਤੇ ਬਰਾਦਰੀ ਨੇ ਕੁਝ ਯੋਗਦਾਨ ਪਾਉਣਾ, ਸਾਡਾ ਏਮ ਹੀ ਉਹ ਸੀਗਾ। ਉਸੇ ਏਮ ਨੂੰ ਸਿਰੇ ਚੜ੍ਹਨ ਵਾਸਤੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਅੱਜ ਬੜਾ ਕਰਮਾਂ ਵਾਲਾ ਦਿਹਾੜਾ ਆ, ਜਿੱਥੇ ਸਾਡੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਵੀ ਸੀ, ਉਹਦੇ ਨਾਲ ਨਾਲ ਸਾਡੇ ਅਰੂਟ ਮਹਾਰਾਜ ਦਾ ਜਨਮ ਦਿਨ ਸੀਗਾ। ਤੋ ਅਸੀਂ ਇਹ ਜਗ੍ਹਾ ਇਸ ਕਰਕੇ ਚੁਣੀ, ਭਾਵੇਂ ਸ਼ਹਿਰ ਤੋਂ ਥੋੜ੍ਹੀ ਦੂਰ ਜ਼ਰੂਰ ਆ, ਕਿਉਂਕਿ ਸਾਹਮਣੇ ਸਾਡਾ ਜਿਹੜਾ ਭਗਵਾਨ ਦਾ ਮੰਦਿਰ ਤੇ ਅਰੂਟ ਮਹਾਰਾਜ ਦਾ ਮੰਦਿਰ ਤੇ ਨਾਲ ਜਿਹੜਾ ਧਰਮਸ਼ਾਲਾ ਅਸੀਂ ਬਣਾਉਣ ਦਾ ਜੋ ਪ੍ਰਣ ਲਿਆ ਸੀ, 6 ਅਪ੍ਰੈਲ ਨੂੰ ਆਪਾਂ ਤੁਸੀਂ ਵੀ ਉੱਥੇ ਆਏ ਸੀ ਸਾਰੇ। ਉਹ ਅੱਜ ਸਾਨੂੰ ਬਹੁਤ ਖੁਸ਼ੀ ਆ, ਸਾਡੇ ਕੋਲ ਸ਼ਾਹਕੋਟ ਤੋਂ ਗਰੋਵਰ ਸਾਹਿਬ, ਉਹਨਾਂ ਸਾਡੇ ਚੇਅਰਮੈਨ ਸਾਹਿਬ ਆਏ ਆ, ਖਾਸ ਤੌਰ ਤੇ ਸਮੂਹ ਅਰੋੜਾ ਪਰਿਵਾਰ ਵੱਲੋਂ ਮਹਿਤਪੁਰ ਤੋਂ ਸਾਡੇ ਗੈਸਟ ਆ ਗਏ ਆ। ਹੁਣ ਅਸੀਂ ਉਹਨਾਂ ਨੂੰ ਜਾ ਕੇ, ਭਾਵੇਂ ਲੇਟ ਹੋ ਗਏ ਆ, ਉਹਨਾਂ ਸਾਰਿਆਂ ਦਾ ਹਾਰਦਿਕ ਸਵਾਗਤ ਕਰਨਾ। ਉਚੇਚੇ ਤੌਰ ਤੇ ਮੈਂ ਡਾਕਟਰ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਸੀ, ਇਹਨਾਂ ਨੇ ਹੋਰ ਕਿਤੇ ਜਾਣਾ ਸੀ ਤੇ ਮੇਰਾ ਦਿਲ ਕਰਦਾ ਸੀ ਇਹਨਾਂ ਨੂੰ ਨਾਲ ਉੱਥੇ ਸਟੇਜ ਤੇ ਵੀ ਆਪਾਂ 10 ਮਿੰਟ ਸਨਮਾਨਿਤ ਵੀ ਕਰੀਏ, ਬੁਲਾਈਏ ਵੀ, ਕਿਉਂਕਿ ਸਾਡੀ ਬਰਾਦਰੀ ਦੇ ਉਸ ਵੇਲੇ ਦੇ ਪਰਮਾਤਮਾ ਦੀ, ਵਾਹਿਗੁਰੂ ਦੀ ਬੜੀ ਕਿਰਪਾ ਹੈ, ਸਮਾਜ ਦੀਆਂ ਸੇਵਾਵਾਂ ਵਾਸਤੇ ਹਰ ਵੇਲੇ ਹੀ ਅਰਪਣ ਕਰਦੇ ਆਪਣਾ ਤਨ ਮਨ ਧਨ। ਤੋ ਅੱਜ ਵੀ ਇਹਨਾਂ ਦਾ ਮੈਂ ਸਾਰੇ ਪਰਿਵਾਰ ਵੱਲੋਂ, ਅਰੋੜਾ ਪਰਿਵਾਰ ਵੱਲੋਂ ਇੱਥੇ ਆਉਣ ਤੇ ਹਾਰਦਿਕ ਸਵਾਗਤ ਕਰਦਾ, ਸਭ ਦਾ ਧੰਨਵਾਦ ਕਰਦਾ। ਇਹੀ ਅਰਦਾਸ ਕਰੂੰਗਾ ਕਿ ਸਾਡਾ ਜਿਹੜਾ ਸਮਾਜ ਦੇ ਪ੍ਰਤੀ ਆਪਾਂ ਜੋ ਯੋਗਦਾਨ, ਛੋਟਾ ਜਿਹਾ ਬੂਟਾ ਲਾਇਆ, ਉਹਨੂੰ ਆਪਾਂ ਵੱਡੀ ਫੁਲਵਾੜੀ ਬਣਾਉਣੀ ਆ। ਇਹ ਪਰਮਾਤਮਾ ਖੁਦ ਕਿਰਪਾ ਕਰੂਗਾ। ਬਹੁਤ
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, thank you ਜੀ।